ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਤੇ ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਹੁਣ ਅਸੀਂ ਉੱਠੇ ਆ ਜੀ ਦੋ ਵਜੇ ਮੈਂ ਉੱਠਿਆ ਤੇ ਗਰਮੀ ਬਹੁਤ ਜ਼ਿਆਦਾ ਵੱਧ ਚੱਲੀ ਆ, ਹੌਲੀ ਹੌਲੀ ਗਰਮੀ ਵੱਧਦੀ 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 ਇਹਨੇ ਜਮਾਂ ਹੀ ਵੱਧ ਜਾਣਾ। ਅਤੇ ਅੱਜ ਤਾਂ ਉਦੋਂ ਵੀ ਬਾਹਲੀ ਖੁਸ਼ੀ ਇੱਦਾਂ ਹੋਈ ਹੈ, ਪਰ ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆ ਰਹੀ ਵੀ ਅੱਜ ਕਰਮਜੀਤ ਇੰਨਾ ਖੁਸ਼ ਹੋਈ ਤਾਂ ਹੋਈ ਕਿਉਂ ਆ, ਤੇ ਸ਼ਾਇਦ ਸਮਝ ਨਹੀਂ ਆਉਂਦੀ। ਹੁਣ ਮੈਨੂੰ ਵੀ ਚਿੱਤ ਨਹੀਂ ਲੱਗੀ ਪਈ ਆ ਵੀ ਕਿੱਦਾਂ ਇਹ ਹੱਸਦੇ ਸੀ ਅੱਜ, ਇਹ ਕਾਹਤੋਂ ਹੱਸਦੇ ਆ, ਕਿਹੜੀ ਗੱਲੋਂ ਹੱਸਦੇ ਆ। ਆਹ ਆ ਗਈ ਜੀ ਰੋਟੀ, ਹੁਣ ਰੋਟੀ ਲਿਆਈ ਹੈ ਮੈਨੂੰ ਲੂਣ ਮਿਰਚ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਅਤੇ ਹੁਣ ਅਸੀਂ ਖਾ ਰਹੇ ਹਾਂ ਜੀ ਗਾਜਰ ਦਾ ਅਚਾਰ, ਮਿਰਚ ਦਾ ਅਚਾਰ।
ਆਏ ਨਹੀਂ ਹਜੇ ਬੱਚੇ?
ਹਜੇ ਬੱਚੇ ਆਏ ਨਹੀਂ ਯਾਰ, ਬੱਚੇ ਆਉਣਗੇ ਹਜੇ, ਪਤਾ ਨਹੀਂ ਕਦੋਂ, ਕਿੱਧਰ ਲੈ ਗਿਆ ਪੁੱਤ ਉਹਦਾ। ਰੋਟੀ ਵੈਸੇ ਹੈ ਤਾਂ ਇੱਕ ਹੀ ਤੇ ਖਾਣੀ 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 ਅੱਜ ਕਿਤੇ ਖਾਣੀ ਖਾਣੀ ਖਾ ਲਾ ਥੋੜੀ ਜੀ, ਉਹ ਭੁੱਖ ਲੱਗੂ
ਨਹੀਂ, ਮੇਰੇ ਤਾਂ ਜੀ ਜੀ ਨਹੀਂ ਸੀ ਕਰਦਾ ਰੋਟੀ ਖਾਣ ਨੂੰ।
ਕਿਉਂ?
ਗਰਮੀ ਆ ਨਾ, ਤਾਂ ਕਰਕੇ ਦਿਲ ਨਹੀਂ ਕਰਦਾ ਰੋਟੀ ਖਾਣ ਨੂੰ।
ਹੂੰ
ਚਾਹ ਹੋਵੇ ਵੱਧ ਤੋਂ ਵੱਧ,
ਠੰਡਾ ਵਾਲਾ ਪੀ ਲੈਂਦਾ ਗਰਮੀ ਚ, ਉਹਦਾ ਆਵਾਂ ਨਾ। ਹੁਣ ਆਪਾਂ ਵੀ ਚਾਹ ਬੰਦ ਕਰ ਦੇਣੀ ਹੈ ਬਸ,
ਹਨਾ। ਗਰਮੋ ਗਰਮ ਚਾਹ ਨਾ ਪੀਆ ਕਰੀਏ।
ਬਾਹਲੀ ਨਹੀਂ ਪੀਆ ਕਰਨੀ, ਕੋਲਾ ਕੁ ਪੀਆ ਕਰਾਂਗੇ ਚਾਹ ਤੇ ਬਸ।
ਸੁਬਾਹ ਉੱਠਣ ਸਮੇਂ ਤਾਂ ਪੀਆ ਕਰਾਂਗੇ ਬਈ।
ਹਾਂ,
ਹਮ, ਫਿਰ
ਠੰਡੇ ਦੀ ਲਿਆਈਏ ਪੇਟੀ ਹਨਾ।
ਬੱਚੇ ਕਾਹਤੋਂ ਨਹੀਂ ਆਏ?
ਤੂੰ ਵਾਲੀ ਲੰਘ ਮੈਂ ਨਾ ਲੰਘੀ ਨਹੀਂ ਯਾਰ, ਤੈਨੂੰ ਭੁਲੇਖਾ।
ਨਾ ਕਿੰਨੇ ਸਮੇਂ ਦੇ ਲੰਘੇ ਆ।
ਕਿੰਨੇ ਸਮੇਂ ਦੀ ਕਿਆ ਲੰਘੀ, ਹੁਣ ਤਾਂ ਉਹਨੇ ਮੁੜਿਆ ਆਉਣਾ ਸੀ।
ਹੋਰ ਲੰਘ ਗਏ।
ਬੱਸ ਨੇ ਲੰਘਿਆਂ ਨੂੰ ਆਉਣਾ, ਉਹ ਦੂਜੀ ਬੱਸ ਇੱਧਰ ਸੀਗੀ, ਉਹ ਲੰਘੀ ਜਿਹੜੀ ਛੋਟੀ ਗੁਰੂ ਸਾਹਿਬ ਵਾਲੀ ਉਹ ਆ। ਤੈਨੂੰ ਭੁਲੇਖਾ ਫੇਰ ਵੀ ਮੈਂ ਤੈਨੂੰ ਦੱਸ ਦਿੰਦਾ।
ਨਹੀਂ।
ਕਿਉਂ ਭੁਲੇਖਾ ਕਿਉਂ ਨਹੀਂ? ਤੂੰ ਅੱਸੀ ਦਾ ਅੱਸੀ ਕਿਹੜੀ ਗੱਲੋਂ ਮੈਨੂੰ ਆਂ ਦੱਸ ਬਈ, ਪਰ ਮੈਂ ਨਹੀਂ ਨਾ। ਬੱਚੇ ਆ ਰਹੇ ਆ ਜੀ ਸਕੂਲੋਂ, ਹੁਣ ਮੈਂ ਬੱਚਿਆਂ ਨੂੰ ਉਤਾਰਨ ਵਾਸਤੇ ਆਇਆ ਤੇ।
ਬਾ ਬੱਚੇ ਪੰਜ ਸੱਤ ਮਿੰਟ ਤੱਕ ਪਹੁੰਚਣ ਵਾਲੇ ਆ ਤੇ ਮੈਂ ਕਿਹਾ ਵੀ ਉਹਨਾਂ ਨੂੰ ਲੈ ਆਵਾਂ। ਧੁੱਪ ਆ, ਬੱਚੇ ਨੂੰ ਫਿਰ ਵੀ ਹੌਸਲਾ ਹੋ ਜਾਂਦਾ, ਗਰਮੀ ਚੋਂ ਆਇਆ ਪੜ੍ਹ ਕੇ, ਹੈ ਨਾ। ਤੇ ਵੇਖੋ ਜੀ, ਹੁਣ ਕਣਕਾਂ ਬਹੁਤ ਵਧੀਆ ਹੋਈਆਂ, ਪਰਮਾਤਮਾ ਕਿਰਪਾ ਕਰੀ ਰੱਖੇ। ਬਸ ਦਿਨ ਪੰਦਰਾਂ ਸੋਲਾਂ, ਪੰਦਰਾਂ ਸੋਲਾਂ ਦਿਨ ਦੇ ਦੇਵੇ ਵੱਧ ਤੋਂ ਵੱਧ। ਤੇ ਉਹ ਕਰਮਜੀਤ ਹੈਗੀ ਆ ਬਾਰੀ 'ਚ ਬੈਠੀ ਹੱਸੀ ਜਾਂਦੀ, ਅੱਜ ਪਤਾ ਨਹੀਂ ਇਹਨੂੰ ਕੀ ਦਿਸਿਆ ਤੇ ਬੜੀ ਖੁਸ਼ ਹੈ। ਤੇ ਬੱਚੇ ਗਏ ਕਾਏ ਨੂੰ? ਬੱਚੇ ਇੱਧਰ ਨੂੰ, ਬੱਚਿਆਂ ਨੂੰ ਉਹ ਕਈ ਵਾਰੀ ਉਹ ਲਾਡ ਨਾਲ ਗਾਂਹ ਹੀ ਲੈ ਜਾਂਦਾ। ਸਾਡੇ ਗੁਆਂਢੋਂ ਹੀ ਆ ਮੁੰਡਾ ਡਰਾਈਵਰ ਬੱਸ 'ਤੇ। ਤੇ ਵੇਖੋ ਜੀ, ਮੌਸਮ ਹਜੇ ਵਿੱਚੋਂ ਵਿੱਚੋਂ ਟਾਵੇਂ ਟਾਵੇਂ ਬੱਦਲ ਹੈ, ਧੂੜ ਜੀ ਕੇਰਾ ਹੀ ਵਰੋਲਾ ਆਇਆ ਬਹੁਤ ਜ਼ਿਆਦੇ। ਤੇ ਹੁਣ ਆਉਂਦਾ ਜੀ, ਹੁਣ ਤਾਂ ਕਿੱਧਰੋਂ ਆਈ ਆ
ਅੱਜ
ਸਾਡੀ ਗੁਰਪਿਆਰ, ਸਾਡਾ ਮਨਵੀਰ। ਬੱਚੇ ਸਕੂਲੋਂ ਆ ਰਹੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਬਹੁਤ ਅੱਛੇ
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਜੀ। ਕਈ ਵਾਰੀ ਸਪੋਲੀਆ ਆ ਜਾਂਦਾ ਆ, ਮੈਂ ਨਾ ਕਹਿੰਦਾ ਸੱਪ ਆ ਜਾਂਦਾ। ਕਿਉਂ ਜੇ ਫੋਨਾਂ 'ਚ ਪੈਸੇ ਹੋਣਗੇ ਤਾਂ ਕਿਸੇ ਨੂੰ ਗੱਲਬਾਤ ਦੱਸੀ ਜਾਊਗੀ। ਕੋਈ ਚੋਰ ਚੱਪਾ ਆ ਜਾਂਦਾ ਹੈ, ਕੋਈ ਕੁੱਤਾ ਬਿੱਲਾ ਆ ਜਾਂਦਾ ਹੈ। ਤੇ ਮੈਂ ਮੁੜ ਕੇ ਜਾਣਾ ਚਾਰ ਵਜੇ ਵੈਸ ਪਾਉਣ, ਹਜੇ ਥੋੜਾ ਬਹੁਤਾ ਕੰਮ ਵੀ ਰਹਿੰਦਾ ਮੇਰਾ ਕਰਨ ਵਾਲਾ, ਉਹ ਮੈਂ ਪਿੰਡ 'ਚ ਉਦੋਂ ਜਾ ਕੇ ਕਰ ਆਊਂਗਾ। ਤੇ ਹੁਣ ਮੈਂ ਆਪਦੀ ਜਿਹੜੀ ਥਾਲੀ ਆ ਰੋਟੀ ਵਾਲੀ, ਉਹ ਮੈਂ ਆ ਲਓ। ਬਹੁਤ ਬਹੁਤ ਧੰਨਵਾਦ। ਹਾਂ ਹਾਂ, ਚਾਹ ਚਾਹ ਦੇ ਨਾਲ ਹਵਾ ਏਸੀ ਵਾਲੀ ਹੋਵੇ ਨਾ, ਮੈਂ ਕਿਆ ਬਾਤ ਆ ਯਾਰ, ਏਸੀ 'ਚ ਬਹਿ ਕੇ ਚਾਹ ਪੀਣੀ ਹੋਵੇ। ਲੈ ਸੱਚ ਵੀਰਾਂ ਦੀ ਉਹ ਲੰਘ ਜਾਣਾ ਰਾਜੂ।
ਆ ਦੇਖੋ ਜੀ ਪੈਸੇ ਦੇ।
ਤੁਸੀਂ ਤੁਸੀਂ ਵਰਦੀ ਲਾਤੀ ਹੈ? ਚਲੋ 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 ਚਲੋ, ਗਾਂਹ ਤੁਰੇ।
ਉਹਨੇ ਨਹੀਂ ਲਾਈ।
ਮਨਵੀਰ ਨਹੀਂ ਮੁੜਿਆਗਾ ਜੇ, ਪਤਾ ਨਹੀਂ ਉਹ ਕੀ ਕਰ ਰਹੇ ਆ। ਮਨਵੀਰ ਉਹ ਵਿੱਚ ਛੱਡਦੀ ਪੁੱਤ ਉਹਦੇ, ਇਹ ਨਾ ਹੋਵੇ ਨੇਰੀ ਤੋਂ ਮੈਨੂੰ ਆਟਾ ਵੰਡੀਆਂ ਨੇ ਕਹੋ ਪਰੋ ਜਾ ਕੇ ਲੰਮੀਆਂ ਪੈਣ। ਆ ਹਵਾ ਦਾ ਬੁੱਲਾ ਅੱਜ ਦੁਪਹਿਰੇ ਆਇਆ ਸੀ ਉੱਥੇ।
ਨਹੀਂ
ਉਹ ਵਰੋਲਾ ਜਾ।
ਆਪਣੇ ਸੀ।
ਅੱਜ ਅੱਜ ਨਾ ਵਰੋਲੇ ਨੂੰ ਵੇਖ ਕੇ ਤੇਰੀ ਮੰਮੀ ਬਹੁਤ ਹੱਸੀ, ਪਤਾ ਨਹੀਂ ਕਿਵੇਂ ਹੱਸੀ ਗਈ ਉਹਨੂੰ ਵੇਖ ਕੇ।
ਸਾਡੇ ਸਕੂਲ ਦੇ
ਠੀਕ ਹੈ। ਹੈਂ, ਅੱਜ ਵਧੀਆ ਫਿਰ ਸਕੂਲ ਟਾਈਮ ਪਾਸ ਹੋਇਆ? ਹਾਂ, ਟਾਈ ਨਹੀਂ ਖੁੱਲੀ ਵੀ, ਟਾਈ ਖੋਲ ਦਿਓ ਮੁੰਡੇ ਦੀ।
ਟਾਈ ਖੁੱਲੀ ਨਹੀਂ ਸੀਗੀ।
ਨਾ, ਟਾਈ ਨਹੀਂ ਖੁੱਲੀ ਮੁੰਡੇ ਦੀ।
ਅਜੇ ਪੁੱਤ ਚਾਹ ਨਾ ਡੋਲਦੀ।
ਫਿਰ ਮੈਡਮ ਨੇ ਕਿਹਾ ਵਧੀਆ ਕੰਮ ਕਰਦਾ ਤੂੰ। ਯੈਸ। ਉਹ ਨਾ ਐਂ ਕਰਿਓ ਮੇਰਾ ਪੁੱਤ, ਪਹਿਲਾਂ ਤੁਸੀਂ ਆਪਦੇ ਸਕੂਲ ਦਾ ਕੰਮ ਸਾਰਾ ਨਿਬੇੜ ਲਓ, ਬਾਅਦ ਦੇ ਵਿੱਚ ਵੇਖਾਂਗੇ ਆਪਾਂ ਕੀ ਕਰਨਾ ਕੀ ਕਤਰਨਾ। ਜੋ ਜਿਹਾ ਮਾਹੌਲ ਹੋਊਗਾ ਉਹ ਜਿਹਾ ਆਪਾਂ ਵਰਤ ਲਾਂਗੇ। ਨੰਨੂ ਆ ਸੋਹਣੇ ਨਹੀਂ ਲਾਦੇ ਕੱਪੜੇ ਬਈ, ਇਹ ਲਾ ਦੇ ਮਣੀ ਦੀ ਇਹ ਬਾਅਦ ਸ਼ਰਟ ਉਹ।
ਨਹੀਂ, ਮੇਰੀ ਸ਼ਰਟ ਹੈ। ਨਹੀਂ ਨਹੀਂ, ਇਹ ਵੀ ਆ ਕੁੜੀਆਂ ਵਾਲੀ ਆ।
ਹੂੰ ਹੂੰ
ਬਾਹਾਂ ਛੋਟੀਆਂ ਹੈ।
ਤੇ ਵਧੀਆ ਲੰਘਿਆ ਟਾਈਮ ਪਾਸ, ਵਧੀਆ ਸਕੂਲ ਦਾ ਲੰਘਿਆ, ਕੁੱਟ ਕੱਟ ਤੋਂ ਬਚੇ। ਜਿੱਦੇ ਤੁਹਾਡੇ ਕੁੱਟ ਪੈਂਦੀ ਆ ਉਹ ਤਾਂ ਦੂਰੋਂ ਪਤਾ ਲੱਗ ਜਾਂਦਾ ਜਦੋਂ ਤੁਸੀਂ ਬੱਸ 'ਚ ਬਹਿੰਦੇ ਆ।
ਪਈ ਸੀ ਘੱਟ ਹੈ।
ਜਿਵੇਂ ਫੁੱਲਾਂ ਦਾ ਬੂਟਾ ਨਹੀਂ ਲਮਕਾ ਕਮਲਾਇਆ ਜਿਹਾ ਹੁੰਦਾ, ਬਸ ਉਹ ਇੱਕ ਪੈ ਸੀ ਉਤਰਨ ਸਾਰ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਦੇ ਅੱਜ ਕੱਕਾ ਕੁੱਟ ਪੱਪਾ ਪਈ ਹੈ। ਆਵੇ ਚਾਹ ਪੀਏ ਮੁੰਡਾ ਝਾੜੂ ਵਾਲਾ, ਵੇਖਿਆ ਕਿੰਨਾ ਮੁੰਡਾ ਸਿਆਣਾ। ਲੈ ਆ ਵੇਖੋ ਜੀ, ਪੱਤੇ ਪੱਤੇ ਸੀਗੇ, ਹੁਣ ਇਹ ਲੱਗ ਗਿਆ ਆਉਣ ਸਾਰ ਝਾੜੂ।
ਕੱਪੜੇ ਪਾ ਲਾ ਪੁੱਤ। ਕੋਈ ਨਾ, ਮੈਂ ਲਾ ਦੂੰ ਪੁੱਤ।
ਹਾਂ, ਐ ਪੁੱਤ ਬੜੇ ਆ ਕੇ ਤੇ ਤੋਂ ਕੰਮ ਲੈਂਦੀ ਆ।
ਨਾ ਮੇਰਾ ਪੁੱਤ ਆਉਣ ਸਾਰ ਝਾੜੂ।
ਨਾ ਮੇਰਾ ਛੋਨਾ। ਵੇਖੋ ਜੀ ਮੁੰਡਾ ਵੇਖੋ, ਬਹੁਤ ਵਧੀਆ ਕੰਮ ਕੀਤਾ ਮੁੰਡੇ ਨੇ ਤੇ ਆਉਣ ਸਾਰ ਵੇਲੇ ਚਾਹ ਨਹੀਂ ਪੀਤਾ, ਪਤਾ ਹੈ ਬਾਹਰ ਹੀ ਕੱਢ ਦੇ, ਜਦੋਂ ਰੋਲਾ ਆ ਗਿਆ ਆਪੇ ਲੈ ਜੂ ਚੱਕ ਕੇ ਥਾਂ।
ਨੇਰੀ ਜੀ ਆਈ ਸੀ ਪੁੱਤ।
ਹਨੇਰੀ ਜੀ ਆਈ ਸੀ ਤੇ ਤੇਰੀ ਮੰਮੀ ਇੰਨਾ ਡਰੀ।
ਇੱਕਦਮ ਹੀ ਆਈ ਸੀ, ਬਹੁਤ ਭਾਰੀ। ਗੇਟ ਤਾਂ ਭੇੜਿਆ ਸੀ।
ਇਹ ਗੇਟ ਨਹੀਂ ਭੇੜਦੀ ਪੁੱਤ, ਗੇਟ ਨਹੀਂ, ਇਹਨੂੰ ਮੈਂ ਕਹਿੰਦਾ ਇੱਥੋਂ ਮਾੜਾ ਜਿਹਾ ਹਵਾ ਤੋਂ ਭੇੜ ਕੇ ਰੱਖਿਆ ਕਰ, ਕਈ ਵਾਰੀ ਪੱਤਾ ਪੱਤੇ ਪੁੱਤੇ ਨਾ ਆਇਆ ਕਰਨ।
ਨੇਰੇ ਨੇਰੇ ਚ ਬਹਿਣਾ ਹੋਰ ਹੀ ਲੱਗਦਾ, ਬੈਠਾ ਜਿਹਾ ਨਹੀਂ ਜਾਂਦਾ।
ਜਾਂ ਕੱਪੜੇ ਦਾ ਬਦਲਿਆ ਹੋਣਾ।
ਤਾਂ ਕੋਈ ਨਹੀਂ, ਮੁੰਡਾ ਕੰਮ ਕਰਦਾ, ਮੁੰਡਾ ਕੰਮ ਕਰਦਾ ਛਾਈ। ਵੇਖ ਵੇਖ ਕਿਵੇਂ ਹੈ, ਬਹੁਤ ਪਿਆਰਾ ਪਿਆਰਾ ਲੜਕਾ ਹੈ।
ਕਿੰਨੀ ਜ਼ਿਆਦਾ ਮਿੱਟੀ ਆਈ। ਹਮ।
ਵਾਹ ਬਈ ਵਾਹ। ਹਾਂ, ਇਹਨੂੰ ਕੰਮ ਦਾ ਵੀ ਬਹੁਤ ਪ੍ਰੇਮ ਹੈ, ਕੰਮ ਕਰਦਾ ਵੀ ਸਚਿਆਰਾ ਹੈ।
ਇਹ ਨਹੀਂ ਵੀ ਕੂੜਾ ਰਹਿ ਜੂਗਾ ਕਿਸੇ ਦਾ ਗੂਠੇ ਦਾ ਗੁੱਟ ਗੱਟ ਚ। ਵਧੀਆ ਪੁੱਤ।
ਦੇ ਦੇਖੋ ਜੀ ਕਿੱਥੇ ਆ ਤੂੰ।
ਹਾਂ,
ਨਾ, ਕਿਤੇ ਨਹੀਂ ਲਿਆ ਵਾ।
ਮੈਂ ਪੁੱਤ ਦੂਜਾ ਉਹ ਕੀ ਆਂਹਦੇ ਹੁੰਦੇ ਆ, ਮੈਂ ਚੇਤਾ ਭੁੱਲ ਗਿਆ ਕਿਤੇ।
ਕੱਪੜੇ ਪਾ ਲਾ ਪੁੱਤ ਹੁਣ।
ਹਾਂ, ਕੱਪੜੇ ਪਾ ਲਓ,
ਚਲੋ ਪਾਓ ਕੱਪੜੇ।
ਹਾਂਜੀ।
ਹੂੰ।
ਚਾਹ ਪਾਣੀ ਪੀਓ ਜੀ। ਹੈ ਪੁੱਤ ਜੀ ਹੈ, ਰੱਬ ਦਾ ਜੀ ਹੈ।
ਨਾ ਨਾ ਨਾ।
ਇਹਨੂੰ ਵੀ ਨੱਚ ਖੇਡ ਲੈਂਦੇ, ਤੇਰੇ ਵਾਂਗੂ ਨੱਚਦਾ ਖੇਡਦਾ ਇਹ ਵੀ। ਮਾਰੀ ਦਾ ਨਹੀਂ ਹੁੰਦਾ ਪੁੱਤ ਕੋਈ ਵੀ ਹੈ ਕੀੜਾ ਜਾਂ ਕੀੜੀ ਜਾਂ ਇਹਨਾਂ ਇਹਨਾਂ ਦੀ ਧਰਤੀ ਆ ਡੱਡੂ, ਡੱਡੀਆਂ ਨਿੱਕੀਆਂ ਨਿੱਕੀਆਂ ਪਿੱਦੀਆਂ ਪਿੱਦੀਆਂ।
ਇਹਨੂੰ ਨਹੀਂ, ਸੁੰਬਰ ਕੇ ਨਹੀਂ ਲਿਜਾਣਾ।
ਜੇ ਨਿਮਰਤ ਨਹੀਂ ਪੈ ਦਊਗਾ ਵੇਖੀ ਫੜਿਆ ਕਰੂਗੀ ਟਿੱਡੀਆਂ ਹੀ, ਹਨਾ? ਹੁਣ ਤਾਂ ਹਟਿਆ ਹੀ ਨਹੀਂ ਕਰਨਾ ਫੜਨ, ਬਹੁਤ ਭੈੜੀ ਆ ਉਹ।
ਹਾਂ, ਪੜ੍ਹਦੀ ਹੁੰਦੀ। ਪਾਪਾ ਜੀ, ਇੱਕ ਦਿਨ ਨਿਮਰਤ ਕਿਤੇ ਕਿਤੇ ਬਿੱਲੀ ਦੇ ਮਾਰਨ ਲੱਗ ਜਾਂਦੀ।
ਹੂੰ, ਹਾਂ, ਉਹ
ਕਿਤੇ ਕਿਤੇ ਕਿਤੇ। ਇੱਕ ਦਿਨ ਉਹਨੇ ਬੁੱਲੀ ਬਿੱਲੀ ਦੀ ਪੂਛ ਫੜ ਲਈ।
ਨਹੀਂ ਨਹੀਂ, ਉਹ ਆਏ ਆ ਨਾ, ਉਹ ਨਿਆਣੀ ਆ ਵਿਚਾਰੀ ਅਜੇ ਉਹ।
ਬਿੱਲੀ ਉਹਨੂੰ ਕੁਝ ਕਹਿੰਦੀ ਹੋਣੀ ਕਿ ਸਾਡੇ ਮੌਕੇ ਭੱਜ ਕੇ ਰੋਡ ਭੱਜਿਆ ਭੱਜ ਕੇ ਭੱਜ ਗਿਆ।
ਪੁੱਤ ਜੀ ਦੇ ਬਿੱਲੀਆਂ ਹੋਣ ਨਾ, ਉਹਨਾਂ ਦੇ ਗਿੱਝੀਆਂ ਹੁੰਦੀਆਂ। ਹੁਣ ਉਹਨਾਂ ਉਹਨਾਂ ਦੇ ਕੋਲੇ ਆ ਜਾ ਕਰਨਾ ਉਹਨਾਂ ਨੇ, ਹੋਰ ਤਾਂ ਨਹੀਂ ਸਤਨਾਮ ਕੋਲੇ ਆ ਜਾਂਦੀਆਂ ਉਹ। ਪਰ ਮੈਂ ਜਦੋਂ ਸੱਤਾ ਆਏ ਭਾਵੇਂ ਬੁਸ਼ਕਰ ਮਾਰ ਕੇ ਆਏਗਾ ਸੱਤ ਨਾ ਮਤਲਬ ਹੀ ਕੋਈ ਨਹੀਂ ਨੇੜੇ ਬਿੱਲੀ ਅੱਜ।
ਮੈਂ ਵੀ ਫੜੀ ਸੀ, ਮੈਂ ਉਹਦੇ ਹੱਥ ਨਾਲ ਤੋਂ ਦਿੱਲੀ ਤੱਕ ਭੱਜ ਗਈ।
ਹੁਣ ਤੁਸੀਂ ਚਾਹ ਪੀਓ, ਠੀਕ ਹੈ? ਅੰਦਰਲਾ ਪੱਖਾ ਛੱਡ ਲਓ, ਅੰਦਰਲੇ ਤੇ ਲੋੜ ਨਹੀਂ। ਇਹ ਵੀ ਮੰਜਾ ਹੈਗਾ, ਇੱਥੇ ਬਹਿ ਜਾਓ। ਨੋ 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 ਨੋ। ਫਿਰ ਤੁਹਾਨੂੰ ਮੈਂ ਇਹ ਜਿਹਾ ਸੋਹਣਾ ਗਿਫਟ ਦੇਊਂਗਾ, ਬਹੁਤ ਵਧੀਆ। ਮੈਂ ਗਿਫਟ ਲੈ ਕੇ ਆਇਆ ਇੱਕ ਤੇ, ਪਰ ਲਿਆਂਦਾ ਮੈਂ ਵੈਸੇ ਸੁਪਨੇ 'ਚ ਹੀ ਹੈ, ਸੱਚ ਤਾਂ ਹੈ ਨਹੀਂਗਾ।
ਕੀ ਹੈ ਭਲਾ?
ਮੈਨੂੰ ਅੱਜ ਦਿਨੇ ਸੁਪਨਾ ਆਇਆ, ਸੁਪਨਾ ਆਇਆ ਮੈਨੂੰ ਬੜਾ ਵਧੀਆ ਆਇਆ। ਉਹ ਸੁਪਨਾ ਕੀ?
ਕਿਹੜਾ ਹੈ?
ਕੀ ਸੁਪਨਾ ਆਇਆ ਦੱਸੋ?
ਸੁਪਨਾ ਮੈਨੂੰ ਇਹ ਆਇਆ ਕਿ ਨੰਨੂ ਆਪਣੀ ਝਾੜੂ ਲਾਈ ਜਾਂਦੀ ਹੈ, ਬਹੁਤ ਭੱਜ ਭੱਜ ਕੇ ਕੰਮ ਕਰਦੀ ਹੈ, ਰੋਟੀਆਂ ਵੀ ਲਾਉਂਦੀ ਹੈ, ਸਾਰਾ ਕੁਝ ਕਰਦੀ ਹੈ। ਹੈਂ ਤੇ ਹਾਂ ਭਰਾਵਾ, ਮੈਂ ਮੈਂ ਅੱਜ ਡਿੱਗ ਪਿਆ।
ਅੱਜ ਡੈਡੀ ਨੇ ਟਾਪੂ ਵੀ ਲਾਇਆ ਬਾਰ ਦੇ ਵਿੱਚ।
ਮੇਰੇ ਡਿੱਗਣੇ ਕਾਰਨ ਇੱਥੇ
ਤੇਰੀ ਇਹਨਾਂ ਕਿਤਾਬਾਂ ਦਾ ਪਾਪ ਲੱਗਿਆ ਡੈਡੀ ਨੂੰ, ਕਿਤਾਬਾਂ ਵੇਚੀਆਂ ਤੇ ਡੈਗ ਪਿਆ ਡੈਡੀ।
ਰੱਦੀ ਸੀਗੀਆਂ ਕਿਤੇ ਵਿਚਾਲੇ ਇੱਥੇ ਅੜ ਜਾਂਦੀਆਂ, ਕਿਤੇ ਇੱਥੇ ਕਿਤਾਬ ਫਿਰਦੀ, ਕਿਤੇ ਉਹ ਉਹ ਜਿਹੜਾ ਟਰੇ 'ਚ ਸੀਗਾ ਨੰਨੂ, ਉਹਦੇ 'ਚ ਪੈਨ ਕਿੱਥੇ ਆ ਤੇਰੇ?
ਮੈਨੂੰ ਤਾਂ ਪੈਨ ਨਹੀਂ ਥਿਆਏ, ਪਤਾ ਉਹਨਾਂ ਦੀ ਟੈਨਸ਼ਨ ਆ ਵੀ ਨਾਲ ਹੀ ਤਾਂ ਨਹੀਂ ਚਲੇ ਗਏ, ਪੈਨ ਵੀ ਵੇਚੇ ਗਏ ਖਣੀ।
ਪੈਨ ਕਿੱਥੇ ਉਹ? ਆ ਬਸ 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 ਬਸ, ਇਹਦੇ ਕੋਲੇ ਆ, ਕੋਈ ਟੈਨਸ਼ਨ ਨਹੀਂ।
ਸ਼ੁਕਰ ਸ਼ੁਕਰ।
ਠੀਕ ਹੈ, ਠੀਕ ਹੈ, ਠੀਕ ਹੈ।
ਮੇਰੇ ਕੋਲ ਸੱਤ ਪੈਨ ਆ, ਸੱਤ ਦੇ ਸੱਤ।
ਹੈਂ।
ਸੱਤ ਪੈਨ ਆ ਇਹਦੇ ਕੋਲੇ।
ਐ ਤਾਂ ਮੈਂ ਥੋੜੀਆਂ ਜਿਹੀਆਂ ਕਾਪੀਆਂ ਵੀ ਤੈਨੂੰ ਕੱਢਤੀਆਂ।
ਹਮ।
ਕਿੱਥੋਂ ਦਾ?
ਮੈਂ ਕਿਹਾ ਫਿਰ
ਬਾਹਰ ਦਾ ਬਾਹਰ ਦਾ ਹੀ ਹੁਣ ਜੀ ਮੌਸਮ ਦੇ।
ਬਾਹਰ ਦਾ ਮੌਸਮ ਪੁੱਤ ਧੁੱਪ ਬਾਹਲੀ ਜ਼ਿਆਦੇ, ਇੰਨੀ ਜ਼ਿਆਦੇ ਧੁੱਪ ਪੁੱਤ ਬਾਹਰ ਤਾਂ ਹਨਾ, ਬਹੁਤ ਜ਼ਿਆਦੇ ਆ।
ਬਾਹਰ ਦਾ ਮੌਸਮ ਬਹੁਤ ਵਧੀਆ ਠੰਡਾ।
ਆਪਣੇ ਤਾਂ ਟਾਹਲੀ ਆਹ ਜਮਾਂ ਟੁੱਟ ਗਈ ਸੀ ਅੱਜ, ਇੰਨਾ ਭਾਰਾ ਬਰੋਲਾ ਜਿਹਾ ਸੀ ਮਣੀ।
ਹਾਂ, ਘਰ ਦੇ ਵਿੱਚੋਂ ਦੀ ਹੋ ਕੇ ਗਿਆ।
ਹੋਰ ਹਾਂ, ਬਹੁਤ ਜ਼ਿਆਦੇ ਸੀ।
ਨਾਲੇ ਕਿਤਾਬਾਂ ਤਾਂ ਸਾਡੀਆਂ ਸੀ, ਸਾਡੇ ਪੈਸੇ ਤਾਂ ਛੱਡੋ।
ਪੈਸੇ ਸੱਤਰ ਰੁਪਈਏ
ਕਿੰਨੇ ਕਿੰਨੇ ਕਿੰਨੇ
ਤੁਹਾਡੇ ਕਿਤਾਬਾਂ ਦੇ ਤੁਹਾਡੇ
ਵੱਟੇ ਬਸ।
ਕਿੰਨੇ ਰੁਪਏ?
ਕਿਤਾਬਾਂ ਦੇ ਵੱਟੇ ਗਏ ਹੈਗੇ ਆ ਜੀ ਤਕਰੀਬਨ ਅੱਸੀ ਕੁ ਰੁਪਈਏ ਵੱਟੇ ਗਏ।
ਸੱਤਰ ਕਿੰਨੇ ਕਿੰਨੇ ਵੱਟੇ ਸੀ?
ਅੱਸੀ। ਤੇ ਫਿਰ ਅਸੀਂ ਕਰ ਲੈਣੇ ਚਾਲੀ ਚਾਲੀ।
ਹਾਂ।
ਕਰ ਲੋ, ਚਾਲੀ ਚਾਲੀ ਕਰ ਲੋ।
ਅੱਛਾ,
ਲਓ ਲਓ ਪੈਸੇ। ਕਹਾਂ ਪਰ ਹੈ? ਕਹਾਂ ਪਰ ਹੈ?
ਆਏ ਨਹੀਂ ਬਈ, ਆਏ ਨਹੀਂ ਗੇ।
ਵੇਖ ਚੋਰੀ ਕਰੀ ਜਾਂਦੀ।
ਤੇ ਫਿਰ ਮੈਂ ਜੇ ਜੇ ਅੱਸੀ ਰੁਪਈਏ ਵੱਟੇ ਤੇ ਜਿਹੜਾ ਮੈਂ ਡਿੱਗਿਆ ਉਹਦੇ ਵਿੱਚ ਉਹ ਨਾ ਮੈਂ ਕਿ ਮੈਂ ਉਹ ਥੜੀ ਤੋਂ ਡਿੱਗ ਪਿਆ ਮੈਂ ਖੜਾ ਖੜਾ, ਐਨੀ ਰਕਮ
ਡੇ ਹਾਂ।
ਆ ਦੇਖੋ ਨੀ, ਆ ਮੈਨੂੰ
ਬਣੀ, ਮੈਂ ਕਿਹਾ ਵਾਹ ਕਰੂ ਰੱਖਾਂਗੇ ਕਿੱਥੇ।
ਫੜ। ਦੇਖਣਾ ਆਪਣੀ ਥੋੜੇ।
ਅੱਸੀ ਰੁਪਈਏ ਰਕਮ ਹੋ ਗਈ, ਠੀਕ ਹੈ ਕਿਹੜਾ, ਤੇ ਨਾਲੇ ਮੈਂ ਡਿੱਗਿਆ ਹੈ। ਤੇ ਹੁਣ ਮੈਨੂੰ ਇਹ ਸੰਸਾ ਵੀ ਚਾ ਅੱਸੀ ਰੁਪਈਏ ਰੱਖਾਂਗੇ ਕਿੱਥੇ, ਮੈਨੂੰ ਤਾਂ ਹਿਸਾਬ ਨਾਲ ਮੁਸ਼ਕਲ ਆ ਵੀ ਰੱਖਣ ਦਾ ਕੰਮ ਹੀ।
देखो ना, हमारे पास तो पर्स
ਹਾਂ, ਉਹ ਮੁੰਡਾ ਵੇਖੋ ਕਿੰਨਾ ਸਿਆਣਾ, ਉਹਨੇ ਬਟੂਏ 'ਚ ਮੇਰੇ ਚਾਲੀ ਰੁਪਈਏ ਪਾ ਦਿੱਤੇ।
ਆ ਵੇਖ, ਤੇ ਆ ਆਧਾਰ ਕਾਰਡ ਤਾਂ ਡੈਡੀ ਦਾ ਪਾਇਆ ਫਿਰਦਾ। ਚੱਲ ਫਿਰ ਚੱਲ।
ਪਿਆਰਾਂ ਦੇ ਪਿਆਰਾਂ ਦੇ ਵਿੱਚ, ਪਿਆਰਾਂ ਦੇ ਵਿੱਚ, ਪਿਆਰਾਂ ਦੇ ਵਿੱਚ, ਪਿਆਰਾਂ ਦੇ
ਪਿਆ ਰਹਿਣ ਦੇ ਪੁੱਤ, ਕੋਈ ਨਾ।
ਜਾਂ ਫਿਰ ਇੱਧਰ ਵਾਲੀ ਚ ਪਾਣੀ।
ਵਿੱਚੇ ਪਿਆਰਾਂ ਦੇ ਯਾਰ ਕੀ ਹੁੰਦਾ।
ਕਹਿੰਦਾ ਆਪਦਾ ਆਧਾਰ ਕਾਰਡ ਪਾਓ।
ਆ ਲੈ ਚਾਲੀ ਰੁਪਈਏ ਤੁਹਾਨੂੰ ਤਾਂ ਦਿੱਤੇ ਆ, ਚਾਲੀ ਇਹਨੂੰ, ਚਾਲੀ ਇਹਨੂੰ, ਚਾਰ ਘੰਟੇ ਬਹਿ ਕੇ ਤੁਸੀਂ ਪੜ੍ਹਨਾ,
ਚਲੋ ਸਾਨੂੰ ਚਾਹ ਪਾ ਕੇ ਦੇਵਾਂ, ਆਜੋ ਪੁੱਤ।
ਠੀਕ ਹੈ? ਚਾਰ ਚਾਰ ਘੰਟੇ ਲਾ ਕੇ ਪੜ੍ਹਨਾ। ਹੁਣ ਮੇਰਾ ਆਧਾਰ ਕਾਰਡ ਤੂੰ ਕਰਤਾ ਖਰਾਬ। ਇਹ ਪਰਚੀ ਕਾਕਾ ਉਹਦੀ ਆ,
ਇਹ ਵਿੱਚ ਹੀ ਰੱਖਣੀ ਆ, ਹਜੇ ਕਿਤਾਬ ਮਿਲਣੀ ਆ ਨੰਨੂ ਦੀ।
ਇਹ ਕਿਤਾਬ ਹਜੇ ਜਿਹੜੀ ਬੁੱਕ ਰਹਿੰਦੀ ਆ ਉਹ ਲੈਣੀ।
ਮੈਂ ਟੱਪੇ ਮੈਂ ਟੱਪੇ ਪਾਰਟੀ ਆਈ।
ਇੱਕ ਬੁੱਕ ਰਹਿੰਦੀ।
ਇਹਨਾਂ ਨੇ ਯਾਰ ਅੱਡੋ ਅੱਡੀ ਨਹੀਂ ਲਿਖਿਆ ਨਾ ਵੀ ਸਾਹ ਇੰਨੀਆਂ ਬੁੱਕਾਂ।
ਹਾਂ, ਆਏ ਨਹੀਂ ਲਿਖਿਆ ਕੁਛ ਵੀ।
ਅੰਗਰੇਜ਼ੀ ਤੈਨੂੰ ਆਉਂਦੀ ਆ ਕੁੜ, ਕੀ ਲਿਖਿਆ ਮੂਹਰੇ
ਸੈਡ ਬੁੱਕਸ।
ਹੈ?
ਸੈਟ।
Set set book.
ਅੱਛਾ, ਦੂਜਾ
ਸੱਤ ਬੁੱਕ ਦਾ ਸੈਟ ਆ।
ਜਦੋਂ ਤੈਨੂੰ ਅੰਗਰੇਜ਼ੀ ਨਹੀਂ ਆਉਂਦੀ ਤੇ ਤੂੰ ਮੈਂ ਜਿਵੇਂ ਕਾਹਤੋਂ ਲੱਤਾਂ ਡਾਉਣੀ ਆ?
Set book ਲਈ। ਮੈਨੂੰ ਪਤਾ ਵਾ ਕੀ ਲਿਖਿਆ ਸੀ।
ਹਾਂ, ਤੈਨੂੰ ਕੀ ਪਤਾ, ਪਰ ਉਹਦੇ ਦੀ ਤੂੰ ਪੜ੍ਹ ਕੇ ਸੁਣਾਉਂਦੀ।
ਇੱਕ ਜੀ ਆਈ ਪੈਂਟ ਦੇਖੋ ਜੀ ਕਿੰਨੀ।
ਆਵੇ ਇੰਗਲਿਸ਼ ਬੁੱਕ ਸੱਠਾਂ ਦੀ, ਗਾਂਹ ਤਾਂ ਪੀ ਪਾਈ ਆ ਘਾਟੇ ਵਾਟੇ ਜੇ ਕਰਕੇ, ਫੇਰ ਗਾਂਹ ਪੀ, ਫੇਰ ਬਰਾੜ ਫੇਰ
ਨਹੀਂ ਨਹੀਂ, ਇਹ ਲਿਖਿਆ ਲੇਜਰ ਸ਼ਾਪ ਫੈਸ਼ਨ।
ਹੈਂ।
ਆ ਹਨਾ, ਆ ਪੈਨਸਲਾਂ ਦੀ ਡੱਬੀ, ਰੇਜ਼ਰਾਂ ਦੀ ਡੱਬੀ, ਸ਼ਾਪਾਂ ਦੀ ਡੱਬੀ।
ਹਾਂ। ਹਾਂ, ਏਦਾਂ ਲਿਖਿਆ।
ਸ਼ਾਪਾਂ ਦੀ ਡੱਬੀ, ਪੈਨਸਲਾਂ ਦੀ ਡੱਬੀ, ਰੇਜਰਾਂ ਡੱਬੀ,
ਪੈਨਸਲਾਂ ਦੀ ਡੱਬੀ, ਰੇਜ਼ਰਾਂ ਦੀ ਡੱਬੀ, ਸੈੱਟ ਬੁੱਕਾਂ।
ਸੈੱਟ ਬੁੱਕਾਂ।
ਆ ਦੇਖੋ ਜੀ ਪੈਂਟ।
ਆ ਸਤਵੰਜਾ ਤੇ ਇੱਕ ਅਠਵੰਜਾ ਤੇ ਸੱਠ ਤੇ ਪੰਜਾਹ, ਉਨਾਹਠ ਸੌ ਦਸ ਰੁਪਏ ਬਣੇ।
ਆ ਦੇਖੋ ਜੀ, ਅੱਜ ਮੇਰੇ ਵੱਡੇ ਹੋਏ ਨੂੰ ਆਊ।
ਵੱਡੇ ਹੋਏ ਦੇ ਆਊਗੀ ਪੁੱਤ, ਹੋਰ ਕੋਈ ਪਾ ਲਾ।
ਮੇਰੀ ਹੈ ਅਦਈ।
ਉਹ ਹਾਂ, ਕੁੜੀਆਂ ਵਾਲੀ ਆ ਪੁੱਤਰ ਇਹ।
ਅਮਾ, ਮੇਰੀ ਹੈ ਨਾ। ਆ ਦੇਖੋ, ਮੁੰਡੇ ਦਾ ਕਿੱਧਰੋਂ ਆ? ਸ਼ਰੀ ਫਿੱਟ ਹੈ।
ਹੂੰ ਹੂੰ ਹੈ ਤਾਂ ਨੰਨੂ ਦੇ ਕਿਤੋਂ ਨੂੰ।
ਤੁਸੀਂ ਕਮੈਂਟ ਕਰਕੇ ਤੇ ਜ਼ਰੂਰ ਦੱਸਿਓ।
ਆ ਨਾ ਇਹ ਬਟੂਏ ਚ ਨਾ ਪਾ, ਜੇ ਇਹਨਾਂ ਨੇ ਬਟੂਆ ਪਾ।
ਹੈਗੀ ਮੈਂ ਗਿਆਰਾਂ ਸਾਲਾਂ ਦੀ।
ਨਾ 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 ਨਾ, ਗਲਤ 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 ਗਲਤ।
ਦਸਾਂ ਸਾਲਾਂ ਦੀ ਹੋ ਕੇ ਗਿਆਰਵਾਂ ਲੱਗ ਗਿਆ।
ਦਸ ਦਸਾਂ ਤੋਂ ਗਿਆਰਵਾਂ ਉਨੱਤੀ ਤਰੀਕ ਅਪ੍ਰੈਲ ਨੂੰ ਲੱਗਣਾ।
ਹਾਂ, ਉਨੱਤੀ ਅਪ੍ਰੈਲ ਨੂੰ ਗਿਆਰਵਾਂ ਸਾਲ ਲੱਗ ਗਿਆ ਨਾ, ਤੇ ਤੁਸੀਂ ਦੱਸਿਓ ਮੈਨੂੰ ਕਿੰਨੀ ਤਰੀਕ ਤੱਕ ਆ ਮੇਰੀ ਪੈਂਟ ਚੱਲੂਗੀ ਤੇ ਕਿੰਨੀ ਤਰੀਕ ਤੱਕ, ਕਿੰਨੇ ਤੋਂ ਕਿੰਨੇ ਤੋਂ ਸ਼ੁਰੂ ਹੋਊਗੀ?
ਬਸ ਤੂੰ, ਮੈਂ ਤੈਨੂੰ ਦੱਸਦਾ, ਮੈਂ ਤੈਨੂੰ ਦੱਸਦਾ, ਦੋ ਹਜ਼ਾਰ ਅਠਾਈ ਚ ਤੇਰੀ ਇਹ ਪੈਂਟ ਲੋਟ ਆਊਗੀ ਇਹ।
ਹਾਂ।
ਹਾਂ, ਤੇ ਹਜੇ ਤਾਂ ਪੱਚੀ ਚੱਲਦਾ, ਤਿੰਨ ਸਾਲ ਹਜੇ ਪੈਂਟ ਨਹੀਂ ਪੈ ਸਕਦੀ।
ਹਾਂ, ਕਿੰਨੇ ਨੂੰ ਮੁੱਕ ਜੂਗੀ ਇਹ?
ਇਹ ਮੁੱਕਣ ਮੁਕਾਉਣ ਨੂੰ ਤਾਂ ਪੁੱਤ ਭਾਵੇਂ ਤਾਂ ਹੁਣੇ ਮੁਕਾ ਲੈ, ਤੇ ਮੁੱਕਣ ਨੂੰ ਕਿੱਡੀ ਕੁ ਗੱਲ ਹੈ। ਬਸ ਲੈ ਕੇ ਕੈਂਚੀ ਤੇ ਐ ਮੈਂ ਤੈਨੂੰ ਦੱਸਦਾ, ਤੂੰ ਅਹ, ਮੰਨ ਲਾ ਵੀ ਨਾ ਨੰਨੂ ਦਾ ਭਾਵੇਂ ਬੋ- ਬੋਰੀ ਚ ਸਾਰੀ।
ਚਲੋ ਮਤਲਬ ਕਿ ਕਿੰਨੇ ਨੂੰ ਛੋਟੀ ਹੋ ਜੂ? ਦੇਖੋ ਜੀ, ਪੈਸਾ ਪੈਸਾ ਮਿਲਾ ਪੈਸਾ।
ਵੇਖ ਲਓ, ਤੁਹਾਨੂੰ ਆਉਂਦਿਆਂ ਨੂੰ ਪੈਸਾ ਮਿਲਿਆ ਹਨਾ। ਹੁਣ ਤੁਸੀਂ ਉਹ ਲਾਈਟ ਬੰਦ ਕਰਕੇ ਆ ਕਾਕਾ, ਲਾਈਟ ਛੱਡ ਕੇ ਆਇਆ ਤੂੰ।
ਉਹ ਸਾਡੀ ਕਿਤਾਬਾਂ ਦੀ ਹੋਈ ਆ।
ਤੇ ਹੁਣ ਮੇਰੀ ਸੁਣ ਲਓ ਗੱਲ, ਕੰਮ ਤੁਹਾਡਾ ਨਿਬੜਿਆ ਹੋਣਾ ਚਾਹੀਦਾ, ਠੀਕ ਹੈ? ਹੁਣ ਤੁਹਾਨੂੰ ਇਹ ਫੋਨ ਨਹੀਂ ਜਾਣਾ ਮਗਰ ਇੱਦਾਂ ਜੀ ਐਂ ਹੋ ਗਿਆ ਜੀ, ਇੱਦਾਂ ਇਹਨਾਂ ਨੂੰ ਐਂ ਹੋ ਗਿਆ।
ਟਿਊਸ਼ਨ ਤੇ ਜਾਣਗੇ।
ਟਿਊਸ਼ਨ ਟਾਚਨ ਨਹੀਂ ਅਜੇ ਟਿਊਸ਼ਨ ਲਾਈਏ ਤੁਹਾਨੂੰ ਹੁਣ। ਟਿਊਸ਼ਨ ਤੇ ਤੁਸੀਂ ਕੀ ਕਰਨਾ ਹੁਣ? ਕਲਾਸਾਂ ਤਾਂ ਅਜੇ ਹੁਣ ਸ਼ੁਰੂ ਹੋਈਆਂ।
ਦੀਦੀ ਕੋਲ ਜਾ ਲੈਣੇ ਆ ਤੇਰੇ ਕੋਲ।
ਦੀਦੀ ਬਿਮਾਰ ਆ ਪੁੱਤ, ਦੀਦੀ ਬਾਹਰ ਆ, ਉਹ ਤਾਂ ਉੱਥੇ ਨੇ। ਉਹ ਆਪ ਢਿੱਲੀ ਆ ਵਿਚਾਰੀ। ਉਹ ਹੁਣ ਤੁਹਾਨੂੰ ਤੁਸੀਂ ਉੱਥੇ ਕੰਨ ਖਾਓਗੇ ਉਹਦੇ ਤੇ ਤੂੰ ਇਸ ਕਰਕੇ ਚੱਲ ਜਾ ਵੜੋ। ਤੂੰ ਲਾਈਟ ਨਹੀਂ ਬੰਦ ਕਰਕੇ ਆਇਆ ਅੰਦਰਲੀ? ਕਰ ਕਰ ਕਦੋਂ ਆਉਣਾ ਤੂੰ? ਲੈ ਵੀ ਮਨਵੀਰ ਤਾਂ ਹੋ ਗਿਆ ਰੈਡੀ, ਠੀਕ ਹੈ। ਵਾਹ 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 ਵਾਹ, ਮੈਂ ਬਲਿਹਾਰੇ ਜਾਵਾਂ ਤੇਰੇ ਮੁੰਡਿਆ। ਮੇਰੀ ਸੁਣ ਲਓ ਗੱਲ ਬਈ, ਇੱਕ ਹੋਰ ਨੋਟ ਕਰੋ ਗੱਲ। ਮੈਂ ਹੁਣ ਤੁਹਾਨੂੰ ਇਸੇ ਕਰਕੇ ਹੁਣ ਕੇਰਾ ਵਾਰਨਿੰਗ ਦੇ ਦੇਣੀ ਆ, ਮੁੜ ਕੇ ਤੁਹਾਨੂੰ ਜਿਹੜਾ ਤੁਹਾਡਾ ਸਮਾਨ ਗਵਾਚਿਆ ਉਹ ਕਿਸੇ ਨੇ ਨਾ ਦੇਣਾ, ਨਾ ਲੈ ਕੇ ਦੇਣਾ, ਨਾ ਲੈ ਕੇ ਦੇਣਾ।
ਮੈਂ ਨਹੀਂ ਜਾਣਾ ਉੱਧਰ, ਮੈਂ ਉੱਥੇ ਜਾਣਾ।
ਇੱਕ ਤਾਂ ਤੁਹਾਡੀਆਂ ਚੱਪਲਾਂ ਉਹ ਪੌੜੀਆਂ ਤੇ ਹੋਣੀਆਂ ਚਾਹੀਦੀਆਂ ਉਹ ਉੱਥੇ, ਠੀਕ ਹੈ? ਤੇ ਇੱਕ ਕੁੜਕੇ ਕੋਈ ਵਰਕਾ, ਕੋਈ ਪੈਲਸਣ ਵਗੈਰਾ ਕੋਈ ਆ। ਮੈਂ ਰਬੜ ਚੱਕੀ ਥੱਲਿਓ।
ਮੈਂ ਡਿੱਗੀ ਪਈ।
ਹਾਂ, ਡਿੱਗੀ ਪਈ ਸੀ। ਕਿਉਂ ਆਣਾ ਡੈਡੀ ਨੂੰ ਆਰਡਰ ਹੀ ਮਾਰ ਦੇਣਾ, ਡੈਡੀ ਰਬੜ ਮੁੱਕ ਗਈ, ਡੈਡੀ ਪੈਲਸਣ ਮੁੱਕ ਗਈ। ਹਾਂ, ਉਧਰੋਂ ਮਾਂ ਨੇ ਪੋਲਾ ਜਿਹਾ ਮੂੰਹ ਬਣਾ ਕੇ ਕਹਿ ਦੇਣਾ, ਆ ਬੱਚਿਆਂ ਦੇ ਆਹ ਕੁਛ ਹੈ ਨਹੀਂ, ਬੱਚਿਆਂ ਦੇ ਆਹ ਕੁਛ ਹੈ ਨਹੀਂ। ਤੇ ਬੱਚਿਆਂ ਨੂੰ ਐਂ ਨਹੀਂ ਰੋਕਣਾ ਵੀ ਤੁਸੀਂ ਇਹਨੂੰ ਭੰਨ ਤੋੜ ਨਾ ਕਰਿਓ। ਤੇ ਤੁਸੀਂ ਨਾ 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 ਪੁੱਤ, ਨਾ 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 ਨਾ। ਹਾਂ, ਤੁਸੀਂ ਕਿਤਾਬਾਂ ਖੋਲ ਲਓ ਕਰਾ ਮੇਰਾ ਪੁੱਤ ਤੇ ਨੱਪ ਦਿਓ ਕਿੱਲੀ, ਪਤਾ ਲੱਗੇ ਵੀ ਬੱਚੇ ਬਹੁਤ ਹੀ ਪੜ੍ਹਾਈ ਯੋਗ ਹੈ।
ਠੀਕ ਹੈ?
ਮਨੀ,
ਜੇ ਤੁਸੀਂ ਅੱਜ ਕੰਮ ਇੱਕ ਘੰਟੇ 'ਚ ਨਿਬੇੜ ਲਵੋ ਤਾਂ ਤੁਹਾਨੂੰ ਮੈਂ ਇੱਕ ਐਡਾ ਤਕੜਾ ਤੋਹਫਾ ਦੇਊਂਗਾ ਜਿਹੜਾ ਤੁਸੀਂ ਯਾਦ ਰੱਖੋਗੇ।
ਮਨੀ ਵੀਰੇ,
ਜਿੱਤਣਾ ਮਿਲਿਆ।
ਉਹ ਪੁੱਛੋ ਵੀ ਕਿਹੜਾ ਤੋਹਫਾ।
ਕਿਹੜਾ ਬਣਾ?
ਹੁਣ ਤੂੰ ਕਿੱਧਰ ਬੈਗ ਚੱਕ ਲਿਆ, ਪਹਿਲਾਂ ਮੈਨੂੰ ਇਹ ਦੱਸ।
ਮਨੀ,
ਕਿਹੜਾ ਬਣਾ ਤੋਹਫਾ?
ਕੋਈ ਵੀ ਤੋਹਫਾ ਦੇਊਂਗਾ ਪਹਿਲਾਂ ਜੇ ਤੁਸੀਂ ਇੱਕ ਘੰਟੇ 'ਚ ਕੰਮ ਨਿਬੇੜ ਲਓ।
ਮਨੀ।
ਕੋਈ ਵੀ ਕਿਹੜਾ, ਕਿਸੇ ਦਾ ਵੀ ਨਾਮ ਹੁੰਦਾ ਹੈ ਟਿਫਨ ਉਹ ਉਹ ਕਿਸੇ
ਜਦੋਂ ਮੈਂ ਜਦੋਂ ਤੋਹਫਾ ਹੀ ਦੇਤਾ, ਤੋਹਫਾ ਹੀ ਦੇਣਾ ਤੁਹਾਨੂੰ।
ਮਤਲਬ ਕਿਸੇ ਗਿਫਟ ਦਾ ਵੀ ਨਾਮ ਹੁੰਦਾ ਹੈ।
ਗਿਫਟ ਦਾ ਆਏ ਨਹੀਂ ਨਾ ਦੱਸਣਾ ਤੁਹਾਨੂੰ, ਗਿਫਟ ਵੱਖ ਚੀਜ਼ ਹੁੰਦੀ ਹੈ, ਤੋਹਫਾ ਵੱਖ ਚੀਜ਼ ਹੁੰਦੀ ਹੈ।
ਗਿਫਟ ਤੋਹਫਾ ਇੱਕ।
ਗਿਫਟ ਦਾ ਵੱਧ ਤੋਂ ਵੱਧ ਮੈਂ ਤੁਹਾਨੂੰ ਪੈਨਸਲ ਲੈ ਦੂੰ, ਪੈਨ ਲੈ ਦੂੰ। ਹੈਂ ਨਾ ਏ, ਕਿਉਂ ਸੀਮੈਂਟ ਭਰ ਜੂ ਯਾਰ।
ਜੀ ਤੁਸੀਂ ਤੁਸੀਂ ਜ਼ਰੂਰ ਦੱਸਿਓ ਤੋਹਫਾ ਤੇ ਗਿਫਟ ਵਿੱਚ ਕੀ ਮਤਲਬ ਆ।
ਸੋ ਉਹ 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 ਤੋਹਫਾ
ਵੈਸੇ ਨਾਲੇ ਨਾਲੇ ਤੋਹਫਾ ਪੰਜਾਬੀ ਚ ਬਣਦਾ, ਗਿਫਟ ਇੰਗਲਿਸ਼ ਚ ਬਣਦਾ, ਇਹੀ ਫਰਕ ਆ।
ਨਹੀਂ ਨਹੀਂ, ਉਹ ਤਾਂ ਚੱਲ ਕੋਈ ਨਹੀਂ, ਉਹ ਤਾਂ ਉਵੇਂ ਠੀਕ ਹੈ।
ਨਾਲੇ ਜ਼ਰੂਰ ਦੱਸਿਓ, thank you.
ਮੈਂ ਤੁਹਾਨੂੰ ਮੈਂ ਦੱਸ ਵੀ ਦਿੰਦਾ, ਤੂੰ ਇਹ ਨਾ ਸੋਚੀ ਵੀ ਦੱਸਦਾ ਨਹੀਂਗਾ, ਦੱਸਦਾ ਨਹੀਂ ਮੈਂ ਕੀ ਦੇਣਾ। ਜੇ ਤੁਸੀਂ ਮੇਰੇ ਨਾਲ ਇੱਕ ਘੰਟੇ 'ਚ ਕੰਮ ਨਿਬੇੜ ਕੇ ਤੇ ਉਹ ਆਪਾਂ ਲਸਣਾ ਅੱਜ ਪੱਟਣਾ ਪੁੱਤ, ਉਹਨੇ ਖਰਾਬ ਹੋ ਜਾਣਾ। ਮੈਂ ਲਸਣ ਪੱਟੀ ਆਊਂਗਾ, ਤੁਸੀਂ ਚੱਕੀ ਆਇਓ ਬੈਠੇ, ਠੀਕ ਹੈ? ਤੇ ਆਪਣਾ ਲਸਣ ਹੋ ਗਿਆ ਬਹੁਤ ਲੇਟ, ਤੇ ਇੱਕ ਮੈਂ ਹਜੇ ਭੁੰਡੀ ਕਹਿ ਕੇ ਆਉਣੀ ਹੈ, ਉਹ ਲੈ ਕੇ ਜਾਣਾ ਪੁੱਤ, ਲਸਣ ਇੰਨਾ ਕਿਵੇਂ ਲਿਜਾਵਾਂਗੇ?
ਨਾ ਕਹਿ, ਮੂੰਹ ਚ ਪਾ।
ਤੇ ਮੈਂ ਦੀਪੇ ਨੂੰ ਪੁੱਛਿਆ ਸੀ, ਮੈਂ ਕਿਹਾ ਯਾਰ ਸਾਡਾ ਲਸਣ ਲੈ ਕੇ ਜਾਣਾ ਜਲੰਧਰ, ਤੇ ਉਹ ਆਂਹਦਾ ਵੀ ਹਜੇ ਟਾਈਮ ਨਹੀਂ, ਤੇ ਮੇਰੇ ਨਾਲ ਪਟਾਇਓ ਮੇਰਾ ਵੀਰ, ਠੀਕ ਹੈ? ਬਹੁਤ ਅੱਛੇ ਅੱਛੇ ਬੱਚੇ ਹੈ, ਤੇ ਤੁਸੀਂ ਘੰਟੇ ਦੇ ਵਿੱਚ ਕੰਮ ਨਿਬੇੜੋ, ਕੰਮ ਨਿਬੇੜ ਕੇ ਮੁੜ ਕੇ ਤੁਸੀਂ ਮੇਰੇ ਕੋਲੇ ਆ ਜਾਓ, ਠੀਕ?
ਅੱਗੋਂ ਗਿਫਟ ਆ?
ਗਿਫਟ ਤਾਂ ਮੈਂ ਬਾਅਦ 'ਚ ਦੇਣਾ ਤੁਹਾਨੂੰ, ਜਦੋਂ ਸਾਰਾ ਸਮਾਨ ਨਿਬੜ ਗਿਆ ਆਪਣਾ, ਉਦੋਂ ਦੇਣਾ।
ਗਿਫਟ ਤਾਂ ਦੱਸਦੇ ਕੀ ਆ?
ਗਿਫਟ ਤਾਂ ਤੁਹਾਨੂੰ ਮੈਂ ਦੁਕਾਨ 'ਤੇ ਜਾ ਕੇ ਦੇਊਂਗਾ, ਹੁਣ ਤਾਂ ਨਹੀਂ ਮੈਂ ਤੁਹਾਨੂੰ ਦਿੰਦਾ। ਤੇ ਇਸ ਕਰਕੇ ਤੁਸੀਂ ਕਿਰਪਾ ਕਰਕੇ ਵੇਲਾ ਸਾਰੇ ਬੱਚੇ ਨਾ ਹੁਣ ਸਾਰ ਵੇਲਾ ਸਕੂਲੋਂ ਕੰਮ ਨਿਬੇੜ ਕੇ ਸਾਰਾ
ਮੈਨੂੰ ਪਤਾ ਕੀ ਗਿਫਟ।
ਹੁਣ ਬਹਿ ਗਏ ਸਾਰੇ, ਵੇਖ ਲਓ ਹੁਣ ਸਾਰੇ।
ਫੇਰ ਪਾਈ ਸਾਰੇ ਹੁਣ ਆਪਦੇ ਇੱਥੇ ਬਰਾਂਡੇ 'ਚ ਲਾ ਲਓ ਮੰਜਾ, ਠੀਕ ਹੈ? ਤੇ ਮਰਾ- ਬਰਾਂਡੇ 'ਚ ਮੰਜਾ ਡਾਹ ਕੇ ਤੇ ਮੇਰਾ ਪੁੱਤ ਚੱਕ ਦਿਓ ਕਰਾ ਕੰਮ, ਪਤਾ ਲੱਗੇ ਵੀ ਬੱਚੇ ਹਾਂ ਵਾਕਿਆ ਹੀ ਇਹ ਪੜ੍ਹਾਈ ਯੋਗ ਹੈ। ਹਾਂ ਵੀ ਸਰਦਾਰ ਜੀ, ਤੁਸੀਂ ਕੀ ਕਰ ਰਹੇ ਹੋ? ਖੇਡਣ ਵਾਲਾ ਕੰਮ ਪੁੱਤ ਬੰਦ ਕਰੋ, ਜਿਹੜਾ ਕੰਮ ਹੈਗਾ ਸਕੂਲ ਦਾ ਨਿਬੇੜ ਕੇ ਕੰਮ ਕਰੋ, ਠੀਕ ਹੈ?